ਅਜਿਹੀ ਥਾਂ ਜਿੱਥੇ ਪਾਠੀ ਅਤੇ ਪੰਡਿਤ ਦੀ ਸੁਣਾਈ ਦਿੰਦੀ ਆਵਾਜ਼। ਇੱਥੇ ਇੱਕੋ ਥਾਂ ਉੱਤੇ ਇਕੱਠੇ ਹੁੰਦੇ ਨੇ ਹਿੰਦੂ ਅਤੇ ਸਿੱਖ। ਇਹ ਥਾਂ ਤਪ ਅਸਥਾਨ ਬਾਬਾ ਨਗਨ ਸਾਹਿਬ ਦਾਸ ਜੀ ਦਾ, ਜਿੱਥੇ ਹੇਠਾਂ ਮੰਦਿਰ ਅਤੇ ਉੱਪਰ gurudwara sahib ਬਣਿਆ ਹੋਇਆ ਹੈ। ਇੱਥੋਂ ਦਾ ਇਤਿਹਾਸ ਦੋ ਦੋਸਤਾਂ ਬਾਬਾ ਨਗਨ ਦਾਸ ਅਤੇ ਅਤਰ ਸਿੰਘ ਨਾਲ ਜੁੜਿਆ ਹੋਇਆ ਹੈ। ਤਪ ਅਸਥਾਨ ਬਾਬਾ ਨਗਨ ਸਾਹਿਬ ਦਾਸ ਵਿੱਚ ਪੰਡਤ ਦੀ ਸੇਵਾ ਨਿਭਾ ਰਹੇ ਪੰਡਤ ਸੰਤੋਸ਼ ਕੁਮਾਰ ਅਤੇ ਉੱਪਰ ਬਣੇ gurudwara sahib ਦੇ ਹੈੱਡ ਗ੍ਰੰਥੀ ਨਿਰਮਲ ਸਿੰਘ ਨੇ ਇਸ ਥਾਂ ਨਾਲ ਜੁੜੇ ਇਤਿਹਾਸ ਨੂੰ E T V Bharat ਨਾਲ ਸਾਂਝਾ ਕੀਤਾ ਹੈ। ਆਓ ਤੁਸੀਂ ਵੀ ਜਾਣੋ।
ਤਪੋ ਸਥਾਨ ਹੈ ਬਾਬਾ ਜੀ ਦਾ। ਬਾਬਾ ਜੀ ਨੇ ਇੱਥੇ ਭਗਤੀ ਕੀਤੀ ਹੈ ਔਰ ਇੱਥੇ ਹੀ ਬਾਬਾ ਜੀ ਨੇ ਆਪਣਾ ਸਰੀਰਕ ਚੋਲਾ ਤਿਆਗਿਆ। ਨਾਲ ਹੀ ਪੰਜ ਕਿਲੋਮੀਟਰ ਪਿੰਡ ਮੰਗਵਾਲ ਹੈ, ਉੱਥੇ ਬਾਬਾ ਜੀ ਦੇ ਸਰੀਰ ਦਾ ਜਿਹੜਾ ਹੈ ਸੰਸਕਾਰ ਹੋਇਆ। ਸੋ ਬਾਬਾ ਅਤਰ ਸਿੰਘ ਜੀ ਔਰ ਬਾਬਾ ਸਾਹਿਬ ਦਾਸ ਇਕੱਠੇ ਆਰਮੀ 'ਚ ਇਹਨਾਂ ਨੇ ਡਿਊਟੀ ਕੀਤੀ ਹੈ। ਔਰ ਇੱਕ ਦਿਨ ਮਨ ਬਣਿਆ ਫਕੀਰਾਂ ਦਾ ਵੀ ਆਪਾਂ ਇਹ ਡਿਊਟੀ ਨਹੀਂ ਕਰਨੀ। ਅੰਗਰੇਜ਼ੀ ਸ਼ਾਸਕ ਸਨ ਉਦੋਂ, ਉਹਨਾਂ ਦਾ ਰਾਜ ਸੀ ਅੰਗਰੇਜ਼ਾਂ ਦਾ। ਤਾਂ ਉਹ ਕਹਿੰਦੇ ਜੀ ਤੁਹਾਨੂੰ ਅਸੀਂ ਛੁੱਟੀ ਨਹੀਂ ਦੇ ਸਕਦੇ। ਪਰ ਜਦੋਂ ਬਾਬਾ ਸਾਹਿਬ ਦਾਸ ਦੀ ਔਰ ਬਾਬਾ ਅਤਰ ਸਿੰਘ ਜੀ ਦੀ ਹਾਜ਼ਰੀ ਲਵਾਉਣੀ ਤਾਂ ਰਜਿਸਟਰ 'ਚ ਹਾਜ਼ਰੀ ਜਿੱਥੇ ਇਹਨਾਂ ਦਾ ਨਾਮ ਹੁੰਦਾ ਨਾ ਹਾਜ਼ਰੀ ਗਾਇਬ ਹੋ ਜਾਇਆ ਕਰੇ, ਹਾਜ਼ਰੀ ਨਾ ਲੱਗਿਆ ਕਰੇ। ਫਿਰ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਤਾਂ ਮ- ਕੋਈ ਕਰਾਮਾਤ ਵਾਲੀ ਰੂਹ ਹੈ। ਫਿਰ ਉਹਨਾਂ ਨੇ ਡਿਊਟੀ ਤੇ ਵੇਖਿਆ ਵੀ ਇਹ ਤਾਂ ਬੰਦਗੀ ਕਰਦੇ ਰਹਿੰਦੇ ਆ। ਫਿਰ ਉਹ ਕਹਿੰਦੇ ਵੀ ਤੁਸੀਂ ਜਿਵੇਂ ਤੁਹਾਡਾ ਹੁਕਮ ਹੋਵੇ।
ਇਸ ਸਥਾਨ ਉੱਤੇ ਹਰ ਧਰਮ ਦੇ ਲੋਕ ਆਉਂਦੇ ਨੇ ਅਤੇ ਆਪਣੀ ਇੱਛਾ ਰੱਖਦੇ ਨੇ। ਪੰਡਤ ਸੰਤੋਸ਼ ਨੇ ਦੱਸਿਆ ਕਿ ਲੋਕਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ। ਵਿਦੇਸ਼ਾਂ ਵਿੱਚ ਬੈਠੀ ਸੰਗਤ ਵੀ ਇੱਥੇ ਸ਼੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਲੈਂਦੇ ਨੇ।
ਇੱਥੇ ਸਾਰੇ ਧਰਮਾਂ ਦੇ ਲੋਕ ਆਉਂਦੇ ਆ, ਹਿੰਦੂ ਹੈ, ਸਿੱਖ ਹੈ, ਜੈਨੀ ਹੈ, ਬੋਧੀ ਹੈ, ਸਾਰੇ ਆਉਂਦੇ ਨੇ। ਇੱਥੇ ਕੋਈ ਭੇਦਭਾਵ ਨਹੀਂ, ਕੋਈ ਧਰਮਾਂ ਦਾ ਇੱਥੇ ਰੌਲਾ ਨਹੀਂ ਹੈ। ਦੇਖੋ ਥੱਲੇ ਰਾਮਾਇਣ ਦੇ ਪਾਠ ਹੁੰਦੇ ਨੇ, ਉੱਪਰ ਦਰਬਾਰ ਸਾਹਿਬ ਬਣੇ ਆ, ਗੁਰੂ ਗ੍ਰੰਥ ਸਾਹਿਬ ਦੇ ਪਾਠ ਹੁੰਦੇ ਆ। ਔਰ ਜਿੰਨੀਆਂ ਫੋਰਨ ਕੰਟਰੀਆਂ ਨੇ, ਜਿੱਥੇ ਜਿੱਥੇ ਪੰਜਾਬ ਦੇ ਵਸਿੰਦੇ ਬੈਠੇ ਆ, ਉਹਨਾਂ ਵਿੱਚੋਂ ਤਕਰੀਬਨ ਤਕਰੀਬਨ ਸਾਰੀਆਂ ਕੰਟਰੀਆਂ ਵਿੱਚੋਂ ਸੇਵਾਦਾਰ ਇੱਥੇ ਬਾਬਾ ਜੀ ਦੇ ਸਥਾਨ ਤੇ ਅਖੰਡ ਪਾਠ ਸਾਹਿਬ ਦੀਆਂ ਸੇਵਾਵਾਂ ਲੈਂਦੇ ਨੇ।
ਉੱਥੇ ਹੀ ਤਪ ਸਥਾਨ ਦੇ ਪੰਡਤ ਨੇ ਦੱਸਿਆ ਕਿ ਬਾਬਾ ਨਗਨ ਦਾਸ ਦਾ ਜਨਮ ਕਿੱਥੇ ਹੋਇਆ, ਉਹ ਕੀ ਸ਼ੌਂਕ ਰੱਖਦੇ ਸੀ। ਅੰਗਰੇਜ਼ਾਂ ਦੇ ਰਾਜ ਵੇਲੇ ਬਾਬਾ ਨਗਨ ਦਾਸ ਨੇ ਆਪਣੇ ਦੋਸਤ ਨਾਲ ਹੀ ਫੌਜ ਦੀ ਨੌਕਰੀ ਕੀਤੀ ਅਤੇ ਫਿਰ ਛੱਡ ਦਿੱਤੀ।
ਜੀ ਦਾ ਜਨਮ ਨਾਨਕੇ ਪਿੰਡ ਠਗੜੱਬੇ ਨਾਭਾ ਵਿਖੇ ਪਿਤਾ ਸੀ ਦੀਦਾਰ ਸਿੰਘ ਜੀ ਦੇ ਘਰ ਮਾਤਾ ਭੋਲੀ ਜੀ ਦੇ ਕੁੱਖੇ ਹੋਈਆਂ। ਬਚਪਨ ਤੋਂ ਹੀ ਆਪ ਸੰਤ ਸੁਭਾਅ ਦੇ ਸਨ। ਜਵਾਨੀ ਸਮੇਂ ਆਪ ਜੀ ਨੇ ਪਹਿਲਵਾਨੀ ਅਤੇ ਮੁਦਗਰ ਚੁਗਣ ਦਾ ਸ਼ੌਕ ਸੀ। ਬਾਬਾ ਜੀ ਪਹਿਲਵਾਨ ਥੇ, ਕੁਸ਼ਤੀ ਅਖਾੜਾ ਵਿੱਚ ਦੰਗਲ ਲਗਾਤੇ ਥੇ। ਚੁਗਣ ਦਾ ਸ਼ੌਕ ਸੀ। ਆਪ ਜੀ ਨੇ ਸੰਤ ਅਤਰ ਸਿੰਘ, ਬਾਬਾ ਅਤਰ ਸਿੰਘ ਜੀ ਨਾਲ ਫੌਜ ਵਿੱਚ ਨੌਕਰੀ ਕੀਤੀ। ਸਾਹਿਬਦਾਸ ਜੀ, ਬਾਬਾ ਅਤਰ ਸਿੰਘ ਜੀ ਮਹਾਰਾਜ ਮਸਤਵਾਨੇ ਸਾਹਿਬ दोनों मित्र थे, बचपन से मित्र थे। दोनों जने इकट्ठी फौज में भर्ती हुए, इकट्ठी वहीं फैसला लिया कि अब नौकरी बहुत हो गया, अब नौकरी नहीं करेंगे, चलो कुछ काम किया जाए। तो बाबा जी उदासीन डेरा एक हजार ग्यारह संत नगन बाबा साहिबदास जी तपस्या करने लगे, मौन व्रत इस स्थान पे। बाबा अतर सिंह महाराज मस्तवाना साहब दीवान लगाने लगे, कथा प्रवचन संगत नु जो संगत थी उनका उद्धार करने लगे।
ਇੱਥੇ ਪਹੁੰਚੇ ਸ਼ਰਧਾਲੂ ਅਤੇ ਸੇਵਾ ਕਰਦੀ ਸੰਗਤ ਨੇ ਦੱਸਿਆ ਹੈ ਕਿ ਉਹ ਇਸ ਥਾਂ ਨਾਲ ਲੰਬੇ ਸਮੇਂ ਤੋਂ ਜੁੜੇ ਹੋਏ ਨੇ। ਇਸ ਥਾਂ ਨਾਲ ਲੋਕਾਂ ਦੀ ਆਸਥਾ ਬੰਨੀ ਹੋਈ ਹੈ।
ਮੈਨੂੰ ਤੇ ਸੇਵਾ ਕਰਦੇ ਇੱਥੇ ਸੰਗਤ ਦਾ ਬਹੁਤ ਜ਼ਿਆਦਾ ਦਿਲਚਸਪੀ ਹੈ, ਕਿਉਂਕਿ ਇੱਥੇ ਆ ਕੇ ਪਾਠ ਕਰਨਾ ਇਹਨਾਂ ਨੇ, ਸੰਗਤ ਸੰਗਤ ਨੇ ਸੁਣਨਾ ਤੇ ਬਾਕੀ ਅਖੰਡ ਪਾਠ ਹੋਰ ਬਹੁਤ ਚੱਲਦੇ ਆ ਇੱਥੇ ਆਪਣੇ ਸਹਿਜ ਪਾਠ ਦੇ ਚੱਲ।
ਹੂੰ।
ਬਹੁਤ ਵੱਡੇ ਵੱਡੇ ਕੰਮ ਹੁੰਦੇ ਨੇ ਜੀ, ਜਿਹਦਾ ਕਿਤੋਂ ਕੰਮ ਨਹੀਂ ਹੁੰਦਾ, ਇਹ ਜਗ੍ਹਾ ਤੇ ਆ ਕੇ ਕੰਮ ਹੁੰਦਾ ਜੀ। ਇਸ ਤਾਂ ਸ਼ੁਰੂ ਤੋਂ ਹੀ ਇਹਨਾਂ ਨਾਲ ਜੁੜੇ ਹੋਏ, ਇੱਥੋਂ ਜੁੜੇ ਹੋਏ ਹਾਂ, ਜਨਮ ਤੋਂ ਹੀ।
ਅੱਛਾ ਜੀ।
ਹਾਂ,
ਅੱਛਾ, ਕਿੰਨੀ ਦੇਰ ਹੋ ਗਈ ਤੁਹਾਨੂੰ ਉਰੇ ਆਉਂਦਿਆਂ?
ਸਾਡਾ ਪਿੰਡ ਮੰਗਵਾਲ ਜੀ, ਮੇਰੀ ਚੁਰੰਜਾ ਸਾਲ ਦੀ ਉਮਰ ਹੋ ਗਈ। ਸਾਡੇ ਤਾਂ ਬਾਬਾ ਜੀ।
ਅੱਛਾ ਜੀ। ਆਉਂਦੇ ਹਨ। ਇਹਨਾਂ ਦਾ ਆਖਣਾ ਹੈ ਕਿ ਜਿਹੜੇ ਇੱਥੇ ਆਮ ਲੋਕ ਰੂਟੀਨ ਦੇ ਵਿੱਚ ਆਉਂਦੇ ਨੇ, ਅ, ਆਪਣੀਆਂ ਮੰਨਤ ਜਾਂ ਅਰਦਾਸ ਲੈ ਕੇ ਆਉਂਦੇ ਆ, ਉਹ ਵੀ ਪੂਰੀਆਂ ਹੁੰਦੀਆਂ ਕਈ ਵਾਰ ਵੇਖੀਆਂ ਨੇ। ਸੰਗਰੂਰ ਤੋਂ ਰਵੀ ਸ਼ਰਮਾ।